ਇਹ ਬੰਦੇ ਨਾ ਰਾਤ ਮਤਲਬ ਰਾਤ ਕੋਈ ਪੌਣੇ 12 ਵਜੇ ਲਗਭਗ ਆਏ ਤੇ ਇਹਨਾਂ ਨੇ ਆ ਕੇ ਗੇਟ ਤੇ ਕਿਰਪਾਨਾਂ ਮਾਰੀਆਂ ਰੋੜੇ ਮਾਰੇ ਤੇ ਫੈਰ ਕੀਤੇ ਆ ਤੈਨੂੰ ਜਦੋਂ ਮੈਂ ਉੱਠਿਆ ਮੇਰੇ ਹੁੰਦਿਆਂ ਮਤਲਬ ਮੈਂ ਤਿੰਨ ਫੈਰਾਂ ਦੀ ਆਵਾਜ਼ ਮੈਂ ਸੁਣੀ ਹੈ ਕਿਹੜੇ ਲੋਕ ਨੇ ਜੀ ਇਹ ਤੇ ਇਹ ਉਹਨਾਂ ਨਾਲ ਮੇਰਾ ਕੋਠੀ ਦਾ ਕੇਸ ਚੱਲਦਾ ਕੁਲਦੀਪ ਸਿੰਘ ਦੀਪਾ ਤੇ ਇੱਕ ਪਰਮੇਂਦਰ ਸਿੰਘ ਲੱਭੂ ਰਾਮ ਦਾ ਉੱਧਰ ਰਹਿੰਦਾ ਆਪਣੇ ਧੂਰੀ ਲੈਣ ਦੇ ਪਿਛਲੇ ਪਾਸੇ ਤੇ ਇੱਕ ਹੈਗਾ ਹਾ ਚਰਨਜੀਤ ਪਾਟੀਆ ਇੱਕ ਮੁੰਡਾ ਪਰਮਜੀਤ ਚਾਵਲਾ ਤੇ ਇੱਕ ਕਲਵੰਦ ਸਿੰਘ ਇਹ 5 6 ਜਣੇ ਜਿਹੜੇ ਇਹ ਮੈਨੂੰ ਧਮਕਾਉਂਦੇ ਆ ਔਰ ਲਾਂਡੂਆਂ ਨੂੰ ਮੇਰੇ ਮਗਰ ਲਾ ਕੇ ਮੁਲਕਣ ਦਾ ਇਹ ਮੇਰਾ ਤਕਰੀਬਨ 1.5 ਮਹੀਨੇ ਤੋਂ ਪਿੱਛਾ ਕਰਦੇ ਆ ਮੈਂ ਦੀ ਕੰਪਲੇਂਟ ਆਪਣੇ ਐਸਐਚਓ ਨੂੰ ਮਿਲ ਕੇ ਵੀ ਦੱਸ ਚੁੱਕੇ ਤੇ ਚੌਕੀ ਇੰਚਾਰਜ ਨੂੰ ਵੀ ਦੱਸ ਚੁੱਕੇ ਪਹਿਲਾਂ ਜਿਹੜੇ ਅਫਸਰਾਂ ਵੱਲੋਂ ਕੀ ਕਾਰਵਾਈ ਕੀਤੀ ਗਈ ਜਦੋਂ ਤੁਸੀਂ ਕੰਪਲੇਂਟ ਕਾਰਵਾਈ ਰਾਤ ਤਾਂ ਕਿ ਉਹ ਤਾਂ ਦੇਖ ਕੇ ਚਲੇ ਆ ਹੁਣ ਮੈਨੂੰ ਕਹਿੰਦੇ ਆ 9 ਵਜੇ ਆਵਾਂਗੇ ਅਜੇ ਇੱਥੇ ਕੋਈ ਹਜੇ ਤੱਕ ਤਾਂ ਕੋਈ ਆਇਆ ਨਹੀਂ ਤੇ ਕਹਿੰਦੇ ਆ ਮੈਨੂੰ 9 ਵਜੇ ਆਵਾਂਗੇ ਤੇ ਕਾਰਵਾਈ ਕਰਦੇ ਆ ਪਰ ਹੁਣ ਤੱਕ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਇਹ ਪੁਲਿਸ ਕਾਰਵਾਈ ਕਰਦੀ ਆ ਕੋਠੀ ਬਣੀ ਹੋਈ ਤਕਰੀਬਨ 2010 ਦੀ ਆ 2011 ਦੇ ਇੱਕ ਫਰਵਰੀ ਦੀ ਅਸੀਂ ਇੱਥੇ ਰਹਿ ਰਹੇ ਹਾਂ ਬੰਦੇ ਨੇ ਕੋਠੀ ਜਗਾ ਪਲਾਟ ਦਾ ਵਿਆਨਾ ਤਿਆਰ ਕੀਤਾ ਜਿਨ੍ਹਾਂ ਨਾਲ ਇਹ ਵਿੱਚ ਆ ਉਹਨਾਂ ਨੇ ਪਲਾਟ ਦਾ ਵਿਆਨਾ ਉਹ ਕਰਕੇ ਮੇਰੇ ਤੇ ਮਤਲਬ ਸਿਵਲ ਕੇਸ ਕੀਤਾ ਹੋਇਆ ਤੇ ਮੈਂ ਇਹਦੇ ਖਿਲਾਫ ਮੈਨੂੰ ਲੱਗਣਾ ਪਹਿਲਾਂ ਆਪਾਂ ਕਾਗਜ਼ ਵਾਸਲੇ ਨਹੀਂ ਹਾਈਕੋਰਟ ਆਪਣੇ ਤੇ ਕੇਸ ਕਰ ਚੁੱਕੇ ਹਾਈਕੋਰਟ ਵੀ ਗਏ ਆ ਹਾਈਕੋਰਟ ਨੇ 2 ਮਹੀਨੇ ਦਾ ਟਾਈਮ ਵੀ ਦਿੱਤਾ ਪਰਸੋਂ ਵੇਲੇ ਤੇ ਕਾਰਵਾਈ ਕਰੋ ਤੇ ਉਹਦਾ ਆਰਡਰ ਵੀ ਹੈਗਾ ਪੁਲਿਸ ਕੋਲੇ ਸਾਹ ਕੋਸ਼ਿ ਇਹ ਬਸ ਹੁਣ ਤੱਕ ਲਮਕਾਉਂਦੇ ਆਈ ਕਿਸੇ ਨੇ ਅੱਜ ਤੱਕ ਕਿਸੇ ਵੀ ਪੁਲਿਸ ਅਫਸਰ ਨੂੰ ਜਨਾਬ ਵਿੱਚ ਜਸਕਰਨਜੀਤ ਤੇਜਾ ਵੀ ਆ ਔਰ ਇੱਕ ਐਸਪੀ ਆਪਣੇ ਡੀਐਸਪੀ ਸੀਗਾ ਜਸਕਰਨ ਸਿੰਘ ਤੇ ਤੁਹਾਡਾ ਹਰਾ ਪਲਾ ਕਰੇ ਇੱਕ ਐਸਐਚਓ ਤੇ ਦੂਸਰਾ ਗੁਰਬਖਸ਼ ਸਿੰਘ ਇਥੇ ਚੌਂਕੀਂ ਜਾਫ ਸੀ ਇਹਨਾਂ ਦੇ ਹੁੰਦਿਆ ਪਹਿਲਾਂ ਵੀ ਮੇਰੇ ਦੇ ਪੰਜ-ਸੱਤ ਵਾਰੀ ਅਟੈਕ ਹੋ ਚੁੱਕਿਆ ਪਹਿਲਾਂ ਵੀ ਦੋ ਵਾਰ ਗੋਲੀ ਚੱਲੀ ਆ ਤੇ ਉਹਨਾਂ ਨੇ ਉਦੋਂ ਕਾਰਵਾਈ ਨਹੀਂ ਕੀਤੀ ਕਿਸੇ ਅਫਸਰ ਨੇ ਅੱਜ ਤੱਕ ਇਹ ਲਿਖਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਇੱਥੇ ਕੋਠੀ ਬਣੀ ਹੋਈ ਆ ਜਾਂ ਇੱਥੇ ਪਲਾਟ ਆ ਉਹ ਪਲਾਡ ਦਾ ਬੇਨਾ ਤਿਆਰ ਕਰਕੇ ਲਿਆ ਇਸ ਮੰਗ ਦੀ ਹੈ ਵੀ ਤੁਹਾਡੇ ਮੰਗ ਮੇਰੀ ਇਹ ਆ ਵੀ ਉਹਨਾਂ ਦੇ ਖ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੰਗ ਮੇਰੀ ਇਹੀ ਹੈ ਸਖਤ ਕਾਰਵਾਈ ਕੀਤੀ ਜਾਵੇ